ਭਾਈ ਪਹਿਲਾਂ ਤਾਂ ਸਾਰੇ ਸਰਬਸੰਮਤੀ ਤੇ ਰਾਜੀ ਆ?
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਦਾਸ ਹੀ ਇੱਕ ਬਸਾਂ ਹੀ ਮੰਨ ਕੇ ਚੱਲੋ।
ਆਪਾਂ ਸਾਰੇ ਗੁਰੂ ਘਰ ਆਏ ਆ ਤੇ ਸਾਰੇ ਸੱਚੋ ਮਨੋਂ ਜਿਹੜਾ ਫੈਸਲਾ ਕਰਾਂਗੇ ਪੂਰਾ ਦਿਲ ਲਾ ਕੇ ਕਰਾਂਗੇ। ਕਿਸੇ ਨੇ ਇਹ ਜੀ ਗੱਲ ਨਹੀਂ ਰੱਖਣੀ ਇੱਥੇ ਆਪਾਂ ਗੱਲ ਕਰ ਦਈਏ ਤੇ ਬਾਹਰ ਜਾ ਕੇ ਉਂਗਲਾਂ ਲਾਈ ਜਾਗੇ।
ਠੀਕ ਹੈ।
ਜੇ ਕੋਈ ਚਾਹਵਾਨ ਹੈ ਉਹ ਆਪਦਾ ਇੱਥੇ ਆ ਕੇ ਦੱਸ ਸਕਦਾ ਭਾਈ, ਚਾਹੇ ਕਿਸੇ ਨੂੰ ਇਤਰਾਜ਼ ਆ, ਆਪਾਂ ਫੇਰ ਅਗਲੀ ਗੱਲ ਕਰਾਂਗੇ।
ਬਾਈ ਜੀ ਮੈਨੂੰ ਮੇਰੇ ਕਾ ਇਤਰਾਜ਼ ਹੈ ਜੀ।
ਨਹੀਂ ਉਹ ਪੈਸੇ ਲਾਓ ਨਾ, ਕੋਈ ਨਹੀਂ ਤੂੰ
ਬੋਲੀ ਲਾਓ।
ਬੋਲੀ ਨਹੀਂ, ਇਹ ਕੋਈ ਜਗੀਰ ਥੋੜੀ ਆ ਵੀ ਜਿਹੜਾ ਪੈਸਾ ਵਾਲਾ ਬੰਦਾ ਵੀ ਹੋਣਾ ਚਾਹੀਦਾ ਜੀ ਇਮਾਨਦਾਰ ਤੇ ਸੂਝਵਾਨ।
ਨਹੀਂ ਚਲੋ ਉਹ ਉਹ ਗੱਲ ਵੱਖਰੀ ਹੈ, ਕੋਈ ਗੱਲ ਨਹੀਂ। ਪੰਜਾਹ ਲੱਖ ਰੁਪਈਆ ਚਰਨਜੀਤ ਨੇ ਕਿਹਾ ਭਾਈ ਮੇਰੇ
ਨਹੀਂ ਨਹੀਂ, ਇੱਕ ਮਿੰਟ, ਤੇਰਾ ਬੋਲਦਾ ਤੇ ਤੇਰਾ ਬੋਲਤਾ ਲੈਣ ਦੇ।
ਪੰਜਾਹ ਲੱਖ ਰੁਪਈਆ ਚਰਨਜੀਤ ਨੇ ਕਿਹਾ ਮੇਵੇ ਕੇ ਮੁੰਡੇ ਨੇ, ਇਹਦੇ ਸੁਝਾਅ ਪੁੱਛ ਲਓ, ਫਿਰ ਬਿੱਕਰ ਦੇ ਪੁੱਛਾਂਗੇ ਵੀ ਇਹ ਕੀ ਕੰਮ ਕਰਨਾ ਚਾਹੁੰਦਾ, ਕਿੱਥੇ ਨਗਰ ਕਹੂਗਾ।
ਮੁੰਡਾ ਖੜਾ ਕਰੋ ਯਾਰ।
ਪੈਸੇ ਗੁਰੂ ਘਰ ਰੱਖੂਗਾ ਉਹ ਕਾਗਜ਼ ਭਰਨ ਤੋਂ ਪਹਿਲਾਂ ਨਗਦ, ਠੀਕ ਹੈ। ਅੱਧੇ ਪੈਸੇ ਅੱਜ ਦੇਊਗਾ ਨਗਦ, ਅੱਧੇ ਪੈਸੇ ਦੇਊਗਾ ਆਪਾਂ ਨੂੰ, ਜ਼ਿੰਮੇਵਾਰੀ 'ਚ ਗੁਰੂ ਘਰ ਰੱਖੂਗਾ। ਕਿਦੋਂ ਕਾਗਜ਼ ਕਿਸੇ ਨੇ ਬਰਾਬਰ ਨਾ ਭੇਜੇ ਭਰੇ ਇਹਦੇ, ਉਹ ਸਾਰੇ ਪੈਸੇ ਆਪਣੇ ਸਾਂਝੇ ਬੰਦੇ ਕਮੇਟੀ ਬਣਾਓ, ਕਿਸੇ ਆੜ੍ਹਤੀਏ ਚ ਰਖਾਓ ਸਾਰੇ, ਉਹ ਉੱਥੇ ਰੱਖੂਗਾ। ਪੱਚੀ ਲੱਖ ਰੁਪਈਆ ਇਹ ਅੱਜ ਦੇਊਗਾ ਨਗਦ। ਹੁਣ ਭਾਈ ਬਿੱਕਰ ਦੱਸ ਤੂੰ ਤੇਰਾ ਬੋਲ ਕੇ ਕੀ ਅੱਗੇ ਕਿ ਨਹੀਂ ਵੀ
ਕਿੰਨੇ ਪੈਸੇ
ਵੀ ਇਹ ਪੰਜਾਹ ਲੱਖ ਰੁਪਈਆ ਲਾਉਂਦਾ ਭਾਈ, ਕਿਹੜਾ ਮੁੰਡਾ? ਪੱਚੀ ਲੱਖ ਅੱਜ ਨਗਦ ਦੇਊ।
ਮੁੰਡਾ
ਖੜਾ ਕਰ ਦੋ, ਖੜਾ ਕਰ ਦੋ।
ਐਸਾ ਮੁੰਡੇ ਨਹੀਂ ਜੋਤੀ ਖੜਾ ਹੋ ਯਾਰ, ਮੁੰਡਾ
ਆ ਖੜਾ ਆ ਮੁੰਡਾ ਭਾਈ,
ਆ ਮੁੰਡਾ ਬਾਈ
ਦੇਖ ਲਈ।
ਹੁਣ ਹੈਗਾ ਇੱਕ ਬਿੱਕਰ ਦਾ ਸੱਠ ਭਾਈ।
ਬਿੱਕਰ ਦਾ ਭਾਈ ਸੱਠ ਲੱਖ ਰੁਪਈਆ ਤੇ ਉਹ ਭਾਈ ਬਿੱਕਰਾ ਪੱਚੀ ਲੱਖ ਤੀਹ ਲੱਖ ਰੁਪਈਆ ਅੱਜ ਦੇਣਾ ਪਊਗਾ।
ਕਿਵੇਂ ਨੂੰ ਪੁੱਛੋ ਪਹਿਲਾਂ।
ਤੀਹ ਲੱਖ ਰੁਪਈਆ ਆੜ੍ਹਤੀਆਂ ਦੇ ਵਿੱਚ ਪਹਿਲਾਂ ਚੈੱਕ ਦੇ ਕੇ, ਜੇ ਤੇਰੇ ਬਰਾਬਰ ਕੋਈ ਕਾਗਜ਼ ਭਰੂਗਾ ਪਾਰਟੀ ਦਾ ਵੀ ਕੋਈ ਵੀ, ਇੱਥੇ ਕਿੰਨੇ ਬੰਦੇ ਆਪਾਂ, ਠੀਕ ਹੈ, ਉਹ ਤੂੰ ਮਗਰੋਂ ਦੇਣੇ ਆ ਕਦੋਂ ਕਾਗਜ਼ ਕਲੀਅਰ ਹੋਊਗੇ। ਤੀਹ ਲੱਖ ਰੁਪਈਆ ਹੁਣ ਨਗਦ ਦੇਣਾ ਪਊ।
ਕੰਮ ਪਿੰਡ ਦੇ ਕਲੀਅਰ ਦੱਸੋ ਵੀ ਆਹ
ਪਿੰਡ ਦੇ ਕਿਹੜਾ ਪਿੰਡ ਦਾ ਫੈਸਲਾ ਕਿਹੜਾ ਉਹ ਸਾਂਝੇ ਤੋਂ ਲਾਉਣੇ ਆ, ਇਹ ਨਹੀਂ ਵੀ ਇੱਕ ਜਣਾ ਤੂੰ ਕਹੇ ਮੈਂ ਤਾਂ ਇੱਥੇ ਲਾਉਂਗਾ।
ਇੱਕ ਮਿੰਟ ਬਾਈ, ਇਹ ਕਿਹੜੇ ਕੰਮਾਂ ਤੇ ਪੈਸੇ ਲਾਉਣ ਨੂੰ ਆਂਦੇ ਆ?
ਰਾਜਵਿੰਦਰ ਬਾਬੂ ਕੈਂਡੀਡੇਟ ਇੱਕ ਇੱਧਰ ਫੜਾਓ।
ਕਮੇਟੀ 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 ਹਾਂ, ਉਹ ਸੁਣ ਲਓ ਵੀ ਸੋਚ
ਚਰਨਾ ਤੁਹਾਨੂੰ ਦੱਸ ਦੇਣਾ ਜਿਹੜੇ ਕੰਮਾਂ ਦੇ ਉੱਤੇ ਪੈਸੇ ਲਾਉਣੇ ਆ।
ਚਲੋ ਤੁਸੀਂ ਪਾਓ ਥੋੜਾ ਚਾਨਣਾ ਪ੍ਰਧਾਨ ਸਾਹਿਬ।
ਕੋਈ ਵੀ ਕਿਵੇਂ ਲਵਾ ਸਕਦਾ ਹੈ, ਹੁਣ ਨਗਰ ਨੇ ਰਲ ਕੇ ਲਾਉਣੇ ਤਾਂ।
ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਆਹ ਆਪਣੇ ਕੋਲੇ ਮੁੰਡੇ ਵੀ ਆਏ ਸੀਗੇ। ਪਹਿਲਾ ਕੰਮ ਤਾਂ ਹੈਗਾ ਪਿੰਡ 'ਚ ਗਰਾਊਂਡ ਦਾ।
ਹਾਂਜੀ,
ਆਰਾਮ ਵਰਗੇ ਆਏ ਸੀ ਵੀ ਇਹ ਤਾਂ ਰਾਮ ਵਰਗੇ ਨੂੰ ਪਹਿਲਾਂ ਬਈ ਖੁੱਲੀ ਛੂਟ ਹੀ ਦਿੱਤੀ ਜਾਵੇ ਵੀ ਜਿੰਨਾ ਪੈਸਾ ਗਰਾਊਂਡ ਤੇ ਇਹ ਲਾਉਣਾ ਚਾਹੁੰਦੇ ਆ ਵੀ ਪਹਿਲਾਂ ਗਰਾਊਂਡ ਤੇ ਲਾਉਣ, ਕਿਉਂਕਿ ਪਹਿਲਾਂ ਤਾਂ ਜਵਾਨੀ ਆ ਸਭ ਤੋਂ ਪਹਿਲਾਂ ਤਾਂ। ਫਿਰ ਸਰਕਾਰੀ ਸਕੂਲ ਨੂੰ ਪੰਜ ਲੱਖ ਰੁਪਇਆ ਦੇਣਾ, ਕਿਉਂਕਿ ਪੜ੍ਹਾਈ ਵਾਲੇ ਜਵਾਕਾਂ ਵਾਸਤੇ ਇਹ ਚੀਜ਼ਾਂ ਜ਼ਰੂਰੀ ਆ, ਜਵਾਕ ਪੜ੍ਹਦੇ ਆ।
ਠੀਕ ਹੈ। ਬਹੁਤ ਵਧੀਆ।
ਤੀਜਾ ਬਈ ਇੱਕ ਆਪਾਂ ਸੰਸਥਾ ਬਣਾਵਾਂਗੇ, ਪੰਜ ਲੱਖ ਰੁਪਇਆ ਤਾਂ ਪਹਿਲਾਂ ਆਪਾਂ ਉਹ 'ਚ ਦੇਣਾ, ਔਰ ਉਹ ਰੱਖ- ਰੱਖਾਂਗੇ ਆਪਾਂ ਪੰਚਾਇਤ ਬੰਨੀਓ। ਬਾਕੀ ਆਪਾਂ ਉਹ ਸੰਸਥਾ ਬਣਾਵਾਂਗੇ ਜੀ, ਮੁਲਾਜ਼ਮ ਵੀਰ ਆ ਜਿਹੜੇ ਉਹ ਬਈ ਸਾਰੇ ਸਪੋਰਟ ਕਰਦੇ ਆ, ਠੀਕ ਆ। ਉਹ ਸਾਰੇ ਸਾਲ ਦਾ ਜਿਵੇਂ ਕੋਈ ਪੰਦਰਾਂ ਪੰਦਰਾਂ ਸੌ ਰੁਪਈਆ ਬੰਦੇ ਨੇ ਇਕੱਠਾ ਕਰ ਲਿਆ ਇੱਕ ਮੁਲਾਜ਼ਮਾਂ ਦਾ, ਉਹ ਮੇਰੀ ਜ਼ਿੰਮੇਵਾਰੀ ਆ, ਉਹ ਬੰਦੇ ਸਾਰੇ ਮੁਲਾਜ਼ਮ ਦੇ ਦਿੰਦੇ, ਉਹ ਪਹਿਲਾਂ ਵੀ ਇਕੱਠੇ ਕਰਦੇ ਆ। ਉਹ 'ਚ ਕੀ ਕਰਾਂਗੇ, ਜਿਹੜੇ ਜਵਾਕ ਟੌਪ ਤੇ ਆਉਂਦੇ ਆਪਣੇ ਪਿੰਡ ਦੇ ਪਲੱਸ ਟੂ 'ਚ, ਉਹਨਾਂ ਨੇ ਅੱਗੇ ਪੜ੍ਹਨਾ, ਮੈਂ ਸੁਣਿਆ ਸੀ ਵੀ ਇੱਕ ਦੋ ਜਵਾਕ ਅੱਗੇ ਪੜ੍ਹ ਨਹੀਂ ਪਾਏ ਸੀਗੇ, ਉਹਨਾਂ ਦੀ ਪੜ੍ਹਾਈ ਦਾ ਖਰਚਾ ਅੱਗੇ ਉਹ ਸੰਸਥਾ ਚੱਕੂਗੀ, ਉਹ ਕਮੇਟੀ ਬਣ ਜੂਗੀ ਇੱਕ ਤਰ੍ਹਾਂ ਦੀ, ਠੀਕ ਹੈ ਜੀ। ਤੇ ਦਸ ਲੱਖ ਰੁਪਈਆ ਵਿਹੜੇ ਲਈ, ਉਹ ਗਰੀਬ ਬੰਦਿਆਂ ਲਈ, ਉਹਨਾਂ ਲਈ ਜਿਵੇਂ ਉਹਨਾਂ ਨੇ ਇੱਕ ਗੱਲ ਚੱਲੀ ਸੀ ਕੱਲ ਵੀ ਉਹਨਾਂ ਨੇ ਕਹਿੰਦੇ ਸੀ ਸਾਨੂੰ ਛੋਟਾ ਮੋਟਾ ਕੋਈ ਪ੍ਰੋਗਰਾਮ ਕਰਨ ਵਾਸਤੇ, ਵਿਆਹ ਕਰਨ ਵਾਸਤੇ ਇੱਕ ਛੋਟੀ ਜਿਹੀ ਕੋਈ ਧਰਮਸ਼ਾਲਾ ਬਣਾ ਦਿਓ, ਕੋਈ ਕੁਛ ਕਰ ਦਿਓ ਕਨਾਲ 'ਚ ਵੀ ਉੱਥੇ ਸਾਰੇ ਛੋਟੇ ਵੀ ਪ੍ਰੋਗਰਾਮ ਹੋ ਜਾਇਆ ਕਰਨ, ਵਿਆਹ ਸ਼ਾਦੀ ਦੇ ਪ੍ਰੋਗਰਾਮ ਉੱਥੇ।
ਵਿਆਹ ਸ਼ਾਦੀ।
ਇਹ ਵਿਹੜੇ ਲਈ ਦਸ ਲੱਖ ਰੁਪਏ, ਬਾਕੀ ਜੇ ਉਹ ਜਿੱਥੇ ਕਹਿਣਗੇ ਉਹ ਉੱਥੇ ਲਾ ਲਾ ਦੇਣ, ਜਿੱਥੇ ਆਖਣਗੇ ਵਿਹੜੇ ਉਹ ਦਸ ਲੱਖ ਰੁਪਏ ਆਊਗਾ, ਠੀਕ ਆ।
ਹਾਂ ਠੀਕ ਹੈ, ਠੀਕ ਹੈ,
ਇੱਕ ਜੀ ਹੋਰ ਚੀਜ਼ ਆਖੀ ਹੈ ਜਿਹੜੀ ਲਾਊਟਰ ਆਪਣੇ ਗਲੀਆਂ 'ਚ ਲੱਗਦੀ ਆ, ਇਹ ਕੀ ਹੈ ਸਰਕਾਰੀ ਰੇਟ, ਇਹ ਹੁਣ ਆਪਣੇ ਪਤਾ ਆਪਾਂ ਕਿਸੇ ਦਾ ਨਾਂ ਨਹੀਂ ਉਹ ਕਰਦੇ ਵੀ ਕੋਈ ਸੋਲਾਂ ਰੁਪਏ ਸਤਾਰਾਂ ਰੁਪਏ ਟਾਇਲ ਪੈਂਦੀ ਆ। ਇਹ ਇਹ 'ਚ ਕੀ ਰੱਖਿਆ, ਇਹ 'ਚ ਆਪਾਂ ਪੰਜ ਲੱਖ ਦੀਆਂ ਉਹਦੇ ਸਾਰੇ ਪ੍ਰੋਜੈਕਟ ਸਾਰੇ ਲੈ ਕੇ ਆਵਾਂਗੇ ਆਪਾਂ ਪਿੰਡ 'ਚ।
ਠੀਕ ਹੈ।
ਜਿਹਨੇ ਲੋਕ ਟਾਇਲ ਆਪਾਂ ਜਿਹੜੀ ਆਪਾਂ ਲਾਉਣੀ, ਜਿੱਥੇ ਇੱਕ ਗਲੀਆਂ ਮੰਨ ਲਈ ਆਪਾਂ ਨੂੰ ਪੰਜ ਛੇ ਰੁਪਏ ਪਿਆ ਕਰਨੀ ਹੈ ਟਾਇਲ ਆਹ ਬਣਾ ਕੇ, ਜਿੱਥੇ ਇੱਕ ਗਲੀ ਬਣਨੀ ਹੈ ਉੱਥੇ ਤਿੰਨ ਬਣ ਜਾਇਆ ਕਰਨਗੇ।
ਵਾਹ ਜੀ ਵਾਹ ਜੀ,
ਤੇ ਆਪਾਂ ਜਲਦੀ ਤੋਂ ਜਲਦੀ ਪਹਿਲਾਂ ਆਹ ਕੰਮ ਕਰਨਾ ਵੀ ਸਾਰੀਆਂ ਗਲੀਆਂ ਘੱਟੋ ਘੱਟ ਪਹਿਲਾਂ ਪੱਕੀਆਂ ਹੋਣ ਆਪਣੀਆਂ, ਟਾਇਲ ਲੱਗੀ ਹੋਵੇ।
ਠੀਕ ਹੈ।
ਤੇ ਬਾਕੀ ਇਹ ਪਿੰਡ 'ਚੋਂ ਕਿਸੇ ਨੂੰ ਚਾਹੀਦੀ ਹੈ, ਕਿਸੇ ਨੇ ਘਰੇ ਵੀ ਟਾਇਲ ਪੱਕਾ ਲਾਉਣੀ ਆ, ਉਹਨੂੰ ਨੋ ਪ੍ਰੋਫਿਟ ਨੋ ਲਾਸ ਤੇ ਆਪਾਂ ਟਾਇਲ ਦਿਆ ਕਰਾਂਗੇ। ਮਤਲਬ ਉਹ ਤੋਂ ਕੋਈ ਫਾਇਦਾ ਨਹੀਂ, ਜਿੰਨੇ ਦੀ ਬਣੀ ਆ ਉਹਨੇ ਦੀ ਉਹ ਪਿੰਡ ਵਾਸੀ ਲੈ ਗਿਆ। ਤੇ ਜਿਹੜਾ ਬਾਹਰ ਦਾ ਬੰਦਾ ਜਿਹਨੇ ਲੈ ਕੇ ਜਾਣੀ ਹੈ ਟਾਇਲ, ਉਹ ਬੰਦੇ ਨੂੰ ਆਪਾਂ ਸਰਕਾਰੀ ਰੇਟ ਤੇ ਦੇਵਾਂਗੇ। ਨੇੜੇ ਦੇ ਚਾਰ ਪੰਜ ਪਿੰਡਾਂ ਦੇ ਸਰਪੰਚਾਂ ਨਾਲ ਆਪਾਂ ਕਨੈਕਟ ਕਰ ਲਾਂਗੇ, ਠੀਕ ਹੈ। ਉਹਨਾਂ ਨੂੰ ਜਿਹੜੀ ਟਾਇਲ ਚਾਹੀਦੀ ਹੈ ਉਹਨਾਂ ਨੂੰ ਆਪਾਂ ਸਰਕਾਰੀ ਰੇਟ ਤੇ ਦੇਵਾਂਗੇ। ਤੇ ਜੇ ਪਿੰਡ ਨੂੰ ਉਹ ਤੋਂ ਪੈਸੇ ਆਉਣ ਲੱਗ ਜਾਣਗੇ ਆਪਣੇ, ਜਿਹੜੇ ਉਹ ਪੈਸੇ ਹੋਣਗੇ ਉਹ ਜਿਵੇਂ ਆਪਣੀ ਕਮੇਟੀ ਹੈ ਕੋਈ ਆਪਣੇ ਪਿੰਡ ਆਖਿਆ ਕਰੂ ਉਸ ਕੰਮਾਂ ਤੇ ਲਾ ਦਿਆ ਕਰਾਂਗੇ, ਠੀਕ ਹੈ ਜੀ। ਇਹ ਤੋਂ ਬਾਅਦ ਇੱਕ ਹੁਣ ਬੱਸ ਸਟੈਂਡ ਦੀ ਜ਼ਰੂਰਤ ਹੋਣੀ ਆਪਾਂ ਨੂੰ, ਇੱਕ ਵਧੀਆ ਬੱਸ ਸਟੈਂਡ ਵਾਸਤੇ ਆਪਾਂ ਪੰਜ ਲੱਖ ਰੁਪਇਆ ਰੱਖਾਂਗੇ, ਠੀਕ ਹੈ। ਬਾਕੀ ਦਸ ਕੁ ਲੱਖ ਰੁਪਇਆ ਬਚੂਗਾ, ਉਹ ਜਿਵੇਂ ਪਿੰਡ ਆਖੂਗਾ ਕੋਈ ਜਿਹੜੀ ਚੀਜ਼ ਪਹਿਲਾਂ ਲੋੜ ਆ, ਜਿਹੜੀ ਕੰਮ ਦੀ ਲੋੜ ਆ ਪਹਿਲਾਂ ਦੀ, ਠੀਕ ਆ, ਉਹ ਆਪਾਂ ਉਸ ਵਾਸਤੇ ਰੱਖ ਲਾਂਗੇ। ਵੀ ਆਹ ਆਪਣੇ ਪੰਜਾਹ ਲੱਖ ਦਾ ਹਿਸਾਬ ਆ ਜੀ, ਠੀਕ ਹੈ ਜੀ। ਠੀਕ ਹੈ, ਵੀ ਆਪਾਂ ਇੱਥੇ ਇੱਥੇ ਪੈਸਾ ਲੱਗ ਰਿਹਾ ਵੀ ਤਾਂ ਕਿ ਗੱਲਾਂ ਕਲੀਅਰ ਹੋ ਜਾਣ ਤੇ ਇਹ ਜਲਦੀ ਤੋਂ ਜਲਦੀ ਬਣਨ। ਗੁਰੂ ਘਰ ਆਪਾਂ ਤਾਂ ਬੁਲਾਇਆ ਵੀ ਗੁਰੂ ਦੀ ਹਜ਼ੂਰੀ 'ਚ ਕੋਈ ਝੂਠ ਜੇ ਗੱਪ ਮਾਰ ਕੇ ਉਹ ਗੱਲ ਨਾ ਹੋਵੇ, ਆਪਾਂ ਉਹੀ ਗੱਲ ਰਾਜਨੀਤੀ 'ਚ ਆਏ ਹੁੰਦਾ ਪਹਿਲਾਂ ਕਹਿ ਦਾਂਗੇ ਪਿੱਛੋਂ ਬਣਦਾ ਕੁਛ ਨਹੀਂ। ਤਾਂ ਹੀ ਆ ਮੁੰਡੇ ਆਰਾਮ ਵਰਗੇ ਸਾਡੇ ਮੇਰੇ ਕੋਲੇ ਆਏ ਸੀ, ਕਹਿੰਦੇ ਵੀ ਪਹਿਲਾਂ ਗਰਾਊਂਡ ਬਣਾਓ। ਇਹ ਕੰਮ ਕੀ ਕਰਨਾ ਹੁਣ ਗਰਾਊਂਡ ਵਾਸਤੇ ਤਾਂ ਜਿਵੇਂ ਆਪਾਂ ਪੰਦਰਾਂ ਤਰੀਕ ਨੂੰ ਹੋ ਗਿਆ, ਸੋਲਾਂ ਤਰੀਕ ਤੋਂ ਕੰਮ ਗਰਾਊਂਡ ਵਾਲਾ ਤੋਂ ਸ਼ੁਰੂ ਹੋ ਜਾਊ।
ਠੀਕ ਹੈ। ਆਹ ਬਾਕੀ ਜਿਹੜੇ ਆਹ ਸਾਰੇ ਕੰਮ ਆ ਸਰਕਾਰੀ ਸਕੂਲ ਨੂੰ ਦੇਣਾ, ਇਹ ਵੀ ਨਾਲ ਦੀ ਨਾਲ ਦਿੱਤਾ ਜਾਊਗਾ ਇਹ ਵੀ, ਠੀਕ ਹੈ। ਆਹ ਸੰਸਥਾ ਮੁਲਾਜ਼ਮ ਇਹ ਜਿਹੜੀ ਆਪਣੀ ਕਮੇਟੀ ਬਣੂਗੀ, ਪੰਜ ਲੱਖ ਰੁਪਇਆ ਆਪਾਂ ਬੱਚਿਆਂ ਵਾਸਤੇ ਅੱਡ ਰੱਖਾਂਗੇ ਹੀ ਰੱਖਾਂਗੇ ਤਾਂ, ਠੀਕ ਹੈ। ਬਾਕੀ ਜਿਵੇਂ ਪੰਦਰਾਂ ਸੌ ਰੁਪਏ ਆਪਾਂ ਮਹੀਨੇ ਦਾ, ਸੌਰੀ ਸਾਲ ਦਾ ਇਕੱਠਾ ਕੀਤਾ ਤਾਂ ਘੱਟੋ ਘੱਟ ਆਪਣੇ ਕੋਲ ਪੰਜਾਹ ਹਜ਼ਾਰ ਲੱਖ ਰੁਪਏ ਇਕੱਠਾ ਹੋ ਜਾਏ ਗੁਰੂ। ਬਾਕੀ ਐਨ ਆਰ I we fund ਦਿਆ ਕਰਨਗੇ ਵੀ ਜਿਹੜੇ ਜਵਾਕ ਆਪਣੇ ਜਿਹੜੇ ਰਹਿ ਜਾਂਦੇ ਪੜ੍ਹਨ ਬੰਨੀਓ, ਕੋਈ ਵੀ ਆ ਬਿਨਾਂ ਜਾਤ ਪਾਤ ਤੋਂ, ਕੋਈ ਵੀ ਕਿਸੇ ਦਾ ਵੀ ਮੁੰਡਾ, ਠੀਕ ਆ, ਜਿਹਨੇ ਨਹੀਂ ਸਰਦਾ ਪਿੰਡ 'ਚ ਬੰਦੇ, ਠੀਕ ਆ, ਵੀ ਉਹ ਅੱਗੇ ਪੜ੍ਹ ਲੂਗਾ, ਠੀਕ ਆ।
ਹਾਂ, ਲੋੜਵੰਦ ਦਾ ਬਸ ਲੋੜਵੰਦ ਕੋਈ ਹੈ।
ਜੇ ਕੋਈ ਮੁਲਾਜ਼ਮ ਲੱਗੂਗਾ ਕਿ ਉਹ ਕਰੂਗਾ, ਪਿੰਡ ਨੂੰ ਕੋਈ ਦੋ ਰੁਪਏ ਦਊਗਾ, ਕੋਈ ਦਾਨ ਪੁੰਨ ਕਰੂਗਾ, ਇਹ ਗੱਲ ਹੈ, ਠੀਕ ਆ। ਬਾਕੀ ਹੁਣ ਬਾਬਾ ਜੀ ਦੱਸ ਦੇਣ ਵੀ ਭਾਈ ਆਹ ਅਸੀਂ ਆਹ ਪੈਸਾ ਇੱਥੇ ਲਾਵਾਂ।
ਹਾਂ, ਦੱਸੋ।
ਬਿਕਰ ਹੁਣ ਤੁਹਾਡਾ ਕੀ ਪਏਗਾ ਬਾਈ? ਚਲੋ ਸੱਠ ਲੱਖ ਦੱਸ ਦਿਓ ਵੀ ਲਾਉਣਾ ਤਾਂ ਕਿਵੇਂ ਕੀ ਕਰਨਾ ਹੈ।
ਨਹੀਂ ਕੋਈ
ਚਲੋ ਉਹਦਾ ਪੈਸਾ ਤਾਂ ਲੱਗ ਜੂ ਜੀ, ਕੋਈ ਗੱਲ ਨਹੀਂ। ਖੜੇ ਹੋ ਕੇ ਦੱਸੋ
ਹਾਂ
ਪੈਸਾ ਉਹੀ ਨਾ ਆਏ ਜੀ, ਪਤਾ ਕੀ ਗੱਲ ਹੈ ਵੀ ਹਾਂ ਪੈਸੇ ਤਾਂ ਮੈਂ ਤੁਹਾਨੂੰ ਗਰੰਟ ਆਪਣੇ ਕੋਲ ਪਹਿਲਾਂ ਵੀ ਲੱਖਾਂ ਕਰੋੜਾਂ ਦੀਆਂ ਆਈਆਂ, ਵੀ ਪੈਸਾ ਉੱਥੇ ਨਾ ਰਹੇ, ਕਹਿੰਦਾ ਮਤਲਬ ਵੀ ਲੱਗੇ ਆ।
ਕੱਲੀਆਂ ਗੱਲਾਂ 'ਚ ਨਾ ਰਹਿ ਜੇ, ਨਾ ਪੰਜਾਹ ਲੱਖ ਰੁਪਏ ਸੱਠ ਲੱਖ
ਜੇ ਮੈਂ ਦੱਸਿਆ ਵੀ ਆਹ ਚੀਜ਼ਾਂ ਕਰਨੀਆਂ।
ਤੇ ਪੇਮੈਂਟ ਜਿਹੜੀ ਹੈਗੇ ਜੇ ਕਿਵੇਂ ਦੇਣੀ ਆ ਉਹ
ਉਹ ਤੀਹ ਲੱਖ ਰੁਪਇਆ ਨਗਦ
ਬਸ ਠੀਕ ਹੈ ਜੀ। ਫਿਰ ਦੇਖੋ ਹੁਣ ਜੇ ਕੋਈ ਹੋਰ ਕੋਈ ਵਧਾਉਣਾ ਚਾਹੁੰਦਾ ਆਦਾ ਵਧਾ ਲਓ।
ਤੇ ਤੀਹ ਲੱਖ ਰੁਪਇਆ ਆਪਾਂ। ਭਾਈ ਦੇਖੋ ਹੁਣ ਕੋਈ ਹੈਗਾ ਤਾਂ ਦੱਸੋ।
ਪੰਜਾਹ ਆਖਿਆ ਇਹਨਾਂ ਨੇ ਸੱਠ ਆਖਤਾ, ਠੀਕ ਹੈ। ਇਹ ਕੱਲੀ ਕਾਗਜ਼ਾਂ 'ਚ ਗੱਲ ਨਾ ਰਹਿ ਜੇ ਵਿਕਰਾ, ਘਰੇ ਆ ਕੇ ਬਹਿ ਜਾਣਗੇ ਪੰਚਾਇਤ ਵਾਲੇ। ਹਾਂ, ਨਹੀਂ ਗੱਲ ਖਰੀ ਕਰਨੀ ਆਪਾਂ। ਉਹ ਕੋਈ ਗੱਲ ਨਹੀਂ, ਪੇਮੈਂਟ ਤਾਂ ਤੂੰ ਚੈੱਕ ਦੇ ਦੇ ਅੱਜ ਯਾਰ, ਕੋਈ ਤੇ ਤੇ ਸਰਪੰਚ ਕੌਣ ਤੁਸੀਂ ਬਣੋਗੇ ਬਈ? ਹੋਰ ਪੁੱਛ ਕਿਤੇ ਕੋਈ ਹੋਰ ਹੈਗਾ ਚਾਹਵਾਨ ਵੀ ਸੱਠ ਲੱਖ ਰੁਪਇਆ ਦੱਸ ਦੇ, ਤੇ ਸੱਠ ਲੱਖ ਰੁਪਇਆ ਬੋਲਦੇ ਨੇ ਵੀ ਸੱਠ ਲੱਖ ਰੁਪਇਆ
ਭਾਈ ਹੋਰ ਕੋਈ ਚਾਹਵਾਨ ਆ ਤਾਂ ਦੱਸੋ। ਸੱਠ ਲੱਖ ਰੁਪਇਆ ਬਿੱਕਰ ਦਾ ਜਗਰਾਜ ਕੇ ਦਾ। ਉਹ ਕਹਿੰਦਾ ਵੀ ਕਮੇਟੀ ਬਣਾ ਲਿਓ, ਕਿੱਥੇ ਕਹੋਗੇ ਸੱਠ ਲੱਖ ਰੁਪਇਆ ਪਿੰਡ ਉੱਥੇ ਲਵਾ ਲਿਓ। ਤੀਹ ਲੱਖ ਰੁਪਇਆ ਅੱਜ ਚਾਹੇ ਕੱਲ ਨੂੰ ਆਪਾਂ ਨੂੰ ਭੋਲੇ ਕਹਿ ਚ ਆਪਣੇ ਥਰੂ ਕਿਹੜੇ ਬੰਦੇ ਚੁਣਾਂਗੇ ਉਹਨਾਂ 'ਚ ਰੱਖਿਆ ਜਾਊਗਾ। ਹੁਣ ਹੋਰ ਕੋਈ ਚਾਹਵਾਨ ਹੈ ਤਾਂ ਬੋਲ ਸਕਦਾ, ਫੇਰ ਐ ਨਾ ਕਹਦੇ ਯਾਰ ਜੇ ਕਿਸੇ ਨੇ ਰਾਏ ਕਰਨੀ ਹੈ ਤਾਂ ਪੰਦਰਾਂ ਮਿੰਟ ਰਾਏ ਕਰਨ ਨੂੰ ਵੀ ਦਿੰਨੇ ਆ, ਆਪਦੀ ਰਾਏ ਕਰ ਸਕਦੇ ਆ ਪਾਸੇ ਲਿਜਾ ਕੇ।
ਇੱਕ ਨਾ ਦੋਨੇ ਧਿਰਾਂ ਦੇ ਜ਼ਿੰਮੇਵਾਰ ਬੰਦੇ ਬਣਾ
ਹਾਂ, ਖੜੇ।
ਇਹਨਾਂ ਦੇ ਬੰਦੇ ਦੋ ਲਾਓ, ਦੋ ਬੰਦੇ ਉਹਨਾਂ ਦੇ ਲਾਓ।
ਨਹੀਂ ਨਹੀਂ, ਜਾਇਜ਼ ਗੱਲ ਹੈ।
ਕੀ ਆ ਹੋਰ ਕੋਈ ਛੱਡਦੇ ਜ਼ਿੰਮੇਵਾਰੀ ਪਾ ਲੈਂਦੇ।
ਨਾ ਹਾਂ।
ਤੁਹਾਨੂੰ ਤਾਂ ਛੱਡਤਾ ਨਾ, ਜ਼ਿੰਮੇਵਾਰ ਤਾਂ ਉਹਨੂੰ ਲੈਣੇ। ਜੇ ਇੱਧਰ ਨਹੀਂ ਆਉਂਦਾ ਫਿਰ ਤਾਂ ਤੇਰੇ ਕੋਲੇ ਆਊਗਾ ਹੈ। ਬਸ ਬਸ ਠੀਕ ਹੈ, ਕੋਈ ਜ਼ਿੰਮੇਵਾਰੀ ਕੀ ਦੇ ਚਰਨਜੀਤ ਦੀ ਇਹ ਤਾਂ ਕੋਈ ਹੋਈ ਬਾਅਦ ਚ ਹੈ, ਪਹਿਲਾਂ ਇੱਧਰ ਹੈ।
ਇਹਦੀ ਹੈਗੀ ਚਰਨਜੀਤ ਦੇ ਪੈਸਿਆਂ ਦੀ ਆਪਾਂ ਨੂੰ।
ਬਸ ਠੀਕ ਹੈ ਜੀ। ਆਓ ਜ਼ਿੰਮੇਵਾਰ ਤਾਂ ਹੋ ਗਿਆ ਨਾ ਕੋਈ, ਤੇਰੇ ਕੋਲ ਜਾਣ ਜੋਗੇ ਤਾਂ ਹੋ ਗਏ ਨੇ, ਕੱਲ ਨੂੰ ਕੱਲਾ ਫਿਕਰ ਪਾਸੇ ਨਾ ਹੋ ਜਾਵੇ।
ਹਾਂ ਨਹੀਂ ਨਹੀਂ ਸਹੀ ਗੱਲ ਹੈ।
ਬਸ ਠੀਕ ਹੈ, ਹੁਣ ਤਾਂ ਲਓ ਮਨਜ਼ੂਰੀ ਫਿਰ ਬਸ।
ਦੇਖੋ ਭਾਈ ਸਾਰਿਆਂ ਨੂੰ ਮਨਜ਼ੂਰ ਆ ਤਾਂ ਹੱਥ ਖੜੇ ਕਰੋ।
ਇਹ ਤੁਸੀਂ ਗੁਰਦੁਆਰੇ ਦੇ ਖੜੇ ਹੋ ਯਾਰ, ਝੂਠ ਤੂਫਾਨ ਨਹੀਂ ਬੋਲਣਾ ਕਿਸੇ ਨੇ। ਜੇ ਕਿਤੇ ਢਿੱਡ 'ਚ ਹੈਗਾ ਤਾਂ ਆਪਦੇ ਹੁਣ ਕੱਢ ਲਿਓ,
ਜਿਹੜੇ ਬੰਦੇ ਉਹਨੂੰ ਸਰਬਸੰਮਤੀ ਲੱਗਦੀ ਆ ਉਹ ਤੇ
ਹਾਂ
ਘਰੇ ਜਾ ਕੇ ਉਹ ਕਰਨਾ ਤਾਂ ਫਿਰ ਬੁਝਦਲ ਵਾਲੀ ਗੱਲ ਹੋਊਗੀ ਉਹ।
ਜੇ ਕਿਸੇ ਨੇ ਵੱਧ ਪੈਸੇ ਲਾਉਣੇ ਆ ਤਾਂ ਉਹ ਦੇਖ ਲਓ ਭਾਈ।
ਅਜੇ ਨਹੀਂ ਮਨਜ਼ੂਰ ਬਾਤ ਠੀਕ ਹੈ ਵੀ ਇਹ ਤਾਂ ਸਾਨੂੰ ਦਸ ਲੱਖ ਨਾਲ ਫਰਕ ਕੋਈ ਨਹੀਂ ਪੈਂਦਾ ਹੁੰਦਾ ਆਪਣੇ ਕੋਲੇ।
ਨਹੀਂ ਨਹੀਂ, ਇਹ ਨਹੀਂ ਗੱਲ ਹੋਣੀ ਜਾਂ ਪੈਸੇ
ਪਿੰਡ ਨੂੰ ਵੇਚਣ ਵਾਲੀ ਗੱਲ ਹੋ ਗਈ ਤਾਂ ਉਹ ਪਿੰਡ ਨੂੰ ਵੇਚਣ ਵਾਲੀ ਗੱਲ ਹੋ ਗਈ।
ਲੱਖ ਲੱਖ ਪਿੰਡ ਕੋਲ ਲੈ।